ਹਾਏ ਹਾਏ, ਮੇਰੇ ਤਾਂ ਨੂੰਹਾਂ ਖਹਿੜਾ ਹੀ ਨੀ ਛੱਡਦੀਆਂ, ਕਹਿੰਦੀਆਂ ਹੁਣ ਗੋਹਾ ਟਾਲ ਕੇ ਆ ਲੈ। ਬੰਦਾ ਕੀ ਕਰੇ, ਕਿਹਨੂੰ ਦੁੱਖ ਸੁਣਾਵੇ ਆਪਦਾ। ਆਏ, ਇੱਕ ਤਾਂ ਗੋਡੇ ਨਹੀਂ ਦੁਖਦੇ ਐ। ਆਏ ਆਏ, ਦੇਖ ਲਾ ਕੀ ਦੁੱਖ ਸੁਣਾਵਾਂ, ਹੁਣ ਤਾਂ ਕੋਈ ਕੁੜੀ ਵੀ ਨੀ ਆ ਕੇ।
ਆਇਆ। ਗੋਹਾ ਸਿੱਟੀ ਜਾਂਦੀਆਂ ਨੀ।
ਨੀ ਕੀ ਕਰਾਂਗੇ, ਜੋ ਆ ਗਏ ਜੋ ਆ ਗਿਆ ਕਰਤਾਰੋ, ਆਪਦਾ ਨਾਮ ਹੀ ਆਈ ਜਾਂਦਾ।
ਅੱਛਾ।
ਸਾਰਾ ਦਿਨ ਮੈਨੂੰ ਕਹਿੰਦੀਆਂ ਮੈਂ ਗੋਹਾ ਸੁੱਟ ਕੇ ਆ। ਭੈਣੇ ਬੁੜੀ ਹੋ ਰਹੀ ਆ ਮੈਂ ਹੁਣ, ਮੈਂ ਕਿੱਥੇ ਗੋਹਾ ਸੁੱਟ ਕੇ ਆਉਣ ਜੋਗਰੀ ਹੈਗੀ ਆ?
ਅੱਛਾ।
ਲੈ ਭਲਾ ਅੱਗੇ।
ਜੇ ਗੇਜੋ ਨਾ ਰੋ, ਆਈ ਕਿਵੇਂ ਆਈ ਕਿਉਂ ਕਰਦੀਆਂ ਸੀ?
ਲੈ ਭੈਣੇ, ਹੋਰ ਕੀ ਕਰਾਂ ਮੈਂ, ਗੋਹਾ ਸੁੱਟਾਉਂਦੀਆਂ ਨੀ। ਉਮਰ ਆ ਭੈਣੇ ਮੇਰੀ ਹੁਣ ਗੋਹਾ ਸੁੱਟਣ ਵਾਲੀ?
ਤੂੰ ਸਿੱਟੀ ਨਾ ਆਖਦੇ, ਮੈਂ ਮੂੰਹ ਸਿੱਟਦੀ ਗੀ।
ਭੈਣੇ ਘਰੋਂ ਕੱਢਣਗੀਆਂ ਤੇਰੇ ਨੂੰ ਪੁੱਤ ਤਾਂ ਚੰਗੇ ਨੇ ਭੈਣੇ, ਹੁਣ ਮੈਂ ਕਰਾਂ।
ਕੱਢ ਲੈਂਦੇ ਪਰਾਂ, ਆਪੇ ਉਹਨਾਂ ਨੂੰ ਬਾਅਦ ਚ ਦੁੱਖ ਲੱਗੂਗਾ।
ਨਾ ਭੈਣੇ, ਇਹ ਨਾ ਕਹਿ, ਜੇ ਕਿਤੇ ਮੇਰੀਆਂ ਨੂੰਹਾਂ ਨੇ ਸੁਣ ਲਿਆ ਨਾ, ਮੈਨੂੰ ਸੱਚੀ ਕੱਢ ਦੇਣਗੀਆਂ ਘਰੋਂ। ਮੇਰੇ ਤਾਂ ਕੋਈ ਕੁੜੀ ਵੀ ਨਹੀਂ ਆ ਕੇ ਖੜਦੀ। ਆ ਜਾ ਭੈਣੇ, ਤੈਨੂੰ ਤਾਂ ਨੀ ਭੈਣੇ ਖੜਾਉਣਾ।
ਹਾਂ।
ਚੱਲ ਤੂੰ ਤਾਂ ਬਹਿ ਜਾ, ਆ ਜਾ ਭੈਣੇ ਉੱਥੇ ਬਹਿ। ਆਏ ਬਹਿ ਜਾਂਦੇ ਆ। ਆ ਮੰਜਾ ਡਾ ਲੂੰਗੀ ਭੈਣੇ ਮੈਂ, ਹੋਰ ਕੀ ਕਰਾਂ, ਮੈਨੂੰ ਤਾਂ ਸਾਧਨ ਇੱਧਰ ਹੀ।
ਹਾਂ, ਆ ਜਾ। ਹਾਂ।
ਹਾਏ ਹਾਏ, ਬਾੜੇ 'ਚ ਹੀ ਡੇਗੀ ਰੱਖਦੀਆਂ ਨੇ।
ਹਾਂ।
ਹਾਏ ਭੈਣੇ, ਸ਼ਰਮ ਨੀ ਆਉਂਦੀ ਇਹਨਾਂ ਨੂੰ ਕੰਜਰੀਆਂ ਨੂੰ ਵੀ ਬੁੜੀ ਤੋਂ ਕੰਮ ਕਰਾਉਣ।
ਹਾਂ। ਹਾਂ। ਹਾਂ।
ਆਏ ਨੀ ਭੈਣੇ, ਸੋਟੀ ਫੜ ਜਰਾ। ਆਏ ਹੁਣ ਭੈਣੇ ਮੰਜੇ ਤਾਂ ਚੱਕੇ ਨਹੀਂ ਜਾਂਦੇ।
ਹਾਂ।
ਆਏ ਹੁਣ ਆਇਆ ਭੈਣੇ, ਚੱਕਰ ਚੁੱਕਰ ਨਾ ਜੇ।
ਹਾਂ।
ਭੈਣੇ ਪਰਾਂ ਹੋ ਜਾ। ਲੱਤਾਂ ਭੈਣੇ ਹੁਣ ਤਾਂ ਕੰਮ ਕਰਨੋਂ ਹਟ ਗਈਆਂ, ਬੁੜੇ ਠੇਰੇ ਹੋ ਰਹੇ ਆ।
ਹਾਂ।
ਆਏ ਨੂੰਹਾਂ ਨੂੰ ਭੈਣੇ ਮੇਰਾ ਆਹ ਦੇਖ ਲਾ, ਮੰਜਾ ਵੀ ਮੇਰੇ ਤਾਂ ਇੱਥੇ ਹੀ ਰੱਖ ਰੱਖਿਆ, ਹੋ ਪਿਆ ਬਿਸਤਰਾ, ਇੱਥੇ ਹੀ ਸੌ ਜਾਂਦੀ ਆ ਡਾਹ ਕੇ।
ਅੱਛਾ।
ਤੈਨੂੰ ਤਾਂ ਭੈਣੇ ਪਤਾ ਨਹੀਂ ਹੋਣਾ। ਆਏ ਤੂੰ ਕਿੱਥੇ ਭੈਣੇ, ਕਿੱਥੇ ਤੇਰੀ ਜ਼ਿੰਦਗੀ ਤੇ ਕਿੱਥੇ ਮੇਰੀ ਜ਼ਿੰਦਗੀ।
ਹਾਂ।
ਮੇਰੇ ਤਾਂ ਨਰਕ ਭਰੀ ਜ਼ਿੰਦਗੀ ਆ ਭੈਣੇ, ਨਰਕ।
ਹਾਂ। ਮੈਨੂੰ ਤਾਂ ਪਤਾ ਹੀ ਨਹੀਂ ਸੀ ਆਂ ਵੀ ਇਹ ਨਰਕ ਭਰੀ ਜ਼ਿੰਦਗੀ।
ਨੀ ਭੈਣੇ ਕੀ ਦੱਸਾਂ ਤੈਨੂੰ ਮੈਂ, ਤੇਰੇ ਕੋਲ ਜਾ ਕੇ ਦੁੱਖ ਸੁੱਖ ਕਰੇ ਆਉਣੀ ਆ, ਸਰ ਜਾਂਦਾ ਭੈਣੇ।
ਹਾਂ। ਹਾਂ।
ਨਾ ਕੁੜੀਆਂ ਪੁੱਛਦੀਆਂ ਨੇ, ਨਾ ਮੁੰਡੇ ਪੁੱਛਦੇ ਨੇ। ਮੈਂ ਤਾਂ ਊਈਂ ਜੰਮ ਤੇ ਭੈਣੇ, ਐਵੇਂ ਆਖਾਂ ਫਿਰ ਇੱਥੇ ਸੁਣ ਵੀ ਨਾ ਲੈਣ, ਬਾਅਦ ਚ ਮੈਨੂੰ ਘਰੋਂ ਕੱਢਣਗੀਆਂ ਭੈਣੇ।
ਅੱਛਾ। ਅੱਛਾ। ਹਾਂ। ਹਾਂ।
ਹੋਰ ਤਾਂ ਕੀ ਆਗਾ ਆ, ਇਸ ਗੱਲੋਂ ਡਰਦੀ ਆਂ।
ਹਾਂ।
ਸਾਰੀ ਉਮਰ ਘਰ ਬੰਨਿਆ, ਹੁਣ ਇਹਨਾਂ ਤੋਂ ਡਰਦੇ ਆ ਬਗਾਨੀਆਂ ਤੋਂ ਵੀ ਘਰੋਂ ਬਾਹਰ ਕੱਢਣਗੀਆਂ।
ਹਾਂ। ਹਾਂ।
ਹੁਣ ਨਾ ਕੋਈ ਰੋਟੀ ਚੱਜ ਦੀ ਮੈਨੂੰ ਤਾਂ ਆ ਰਾਤ ਭੈਣੇ ਸੁੱਕੀ ਰੋਟੀ ਦੇ ਨਾਲ ਆਹ ਆਥਣ ਵਾਲੀ ਨਾਲ ਤੇ ਉੱਤੇ ਧਰ ਕੇ ਚਟਨੀ ਦੇ ਦਿੱਤੀ।
ਹਾਂ। ਅੱਛਾ।
ਮੇਰੇ ਤਾਂ ਭੈਣੇ ਬੜਾ ਹੀ ਦੁੱਖ ਜੀ ਦੁੱਖ ਹੋਇਆ।
ਅੱਛਾ।
ਮੈਂ ਆਖਿਆ ਇੱਕ ਦਿਨ ਆਖਿਆ ਵੀ ਚੱਲ ਕੁੜੀ ਨੂੰ ਹੀ ਪੁੱਛ ਲੈਨੀ ਆ, ਕੀ ਪਤਾ ਉਹੀ ਲੈ ਜੇ ਦੋ ਦਿਨ ਭੈਣੇ, ਚੰਗੀ ਰੋਟੀ ਤਾਂ ਖਾ ਲੂੰਗੀ।
ਹਾਂ।
ਭੈਣੇ ਕੁੜੀ ਨੂੰ ਗਾਹਾਂ ਫੋਨ ਲਾਇਆ, ਕਹਿੰਦੀ ਜਿੱਥੇ ਹੈਗੀ ਆ ਟਿਕ ਕੇ ਬਹਿ ਜਾ, ਕੰਮ ਕਰੀ ਚੱਲ।
ਹਾਂ। ਹਾਂ।
ਕਹਿੰਦੀ ਜੇ ਇੱਥੋਂ ਲਿਆ ਕੇ ਮੈਂ ਕਹਿੰਦੀ ਵਰਤਨੋਂ ਹਟਣਾ ਆਪਦੇ ਭਾਈ ਭਾਈ ਭਰਜਾਈ ਨਾਲ।
ਉਹ ਕੁੜੀ ਨੂੰ ਤਾਂ ਕਹਿਣਾ ਹੀ ਸੀ, ਉਹਦੀ ਸਹੀ ਗੱਲ ਸੀ, ਕੁੜੀਆਂ ਤਾਂ ਡਰਦੀਆਂ ਹੈਗੀਆਂ।
ਗੱਲ ਤੇਰੀ ਵੀ ਭੈਣੇ ਸਹੀ ਆ। ਆਹ ਦੇ ਕੂਲਰ ਪਸ਼ੂਆਂ ਨੂੰ ਲਾਉਂਦੀ ਹੁੰਦੀ ਸੀ ਮੈਂ, ਹੁਣ ਮੈਨੂੰ ਲਾ ਕੇ ਪਾਉਂਦੀਆਂ ਨੇ।
ਅੱਛਾ। ਅੱਛਾ।
ਸਾਰਾ ਦਿਨ ਭੈਣੇ ਇੱਥੇ ਸਮਾਰ ਲੈਂਦੀ ਆਂ, ਪੈ ਜਾਂਦੀ ਆਂ, ਇੱਥੇ ਲਿਆ ਕੇ ਰੋਟੀਆਂ ਸਿੱਟ ਦਿੰਦੀਆਂ ਨੇ। ਆਪ ਬਹਿ ਕੇ ਦੇਖ ਲੈਣ ਭੈਣੇ, ਇੱਥੇ ਮਣ ਮਣ ਮੁਸਕ ਮਾਰਦੀ ਐ।
ਹਾਂ।
ਆਹ ਗਾਈਆਂ ਇੱਥੇ ਗੋਹਾ ਕਰੀ ਜਾਂਦੀਆਂ ਨੇ ਸਾਰਾ ਦਿਨ।
ਹਾਂ।
ਸ਼ਰਮ ਨੀ ਆਉਂਦੀ ਭੈਣੇ ਇਹਨਾਂ ਨੂੰ।
ਹਾਂ।
ਆਹ ਜਿਹੜੇ
ਸ਼ਰਮ ਕਿਹਨੂੰ ਹੁੰਦੀ ਹੈ? ਸ਼ਰਮ ਤਾਂ ਹੈ ਨਹੀਂ ਲਈ ਦੀ ਨਾ।
ਆਹੋ, ਸ਼ਰਮ ਨੀ ਲਹੀਦੀ ਇਹਨਾਂ ਦੀ।
ਹਾਂ।
ਆਹੋ, ਉਹ ਜਿਹਾ ਮੇਰਾ ਪੋਤਾ ਰੋਜ਼ ਆ ਕੇ ਮੈਨੂੰ ਕਹਿੰਦਾ, ਦਾਦੀ ਤੂੰ ਸਾਡੇ ਏਸੀ ਵਾਲੇ ਕਮਰੇ 'ਚ ਸੌ ਲਾ, ਤੈਨੂੰ ਗਰਮੀ ਆਈ ਜਾਂਦੀ ਐ।
ਅੱਛਾ। ਹਾਂ।
ਮੈਂ ਆਖਿਆ ਨਾ ਪੁੱਤ, ਤੇਰੀ ਮਾਂ ਮੈਨੂੰ ਲੜੂਗੀ।
ਹਾਂ।
ਭੈਣ ਹਜੇ ਛੋਟੀ ਮਾੜੀ ਮੋਟੀ ਕਰਦੀ ਆ ਮੇਰਾ, ਤੇ ਭੈਣ ਵੱਡੀ ਤਾਂ ਐਂ ਅੱਗ ਲਾਉਣੀ ਆ ਪੂਰੀ।
ਹਾਂ। ਅੱਛਾ।
ਆ ਵੀ ਨਾ ਜਾਵੇ ਕਿਤੇ, ਜੇ ਸੁਣ ਲਿਆ ਘਰੋਂ ਕਢਾਊਗੀ ਮੈਨੂੰ ਹੁਣ।
ਹਾਂ।
ਮੈਂ ਤਾਂ ਡਰਦੀ ਬਾਹਲਾ ਭੈਣੇ, ਇੱਕ ਆ ਬੱਸੀ ਮੇਰੇ ਟੱਕਰਾਂ ਮਾਰਦੀ ਆ ਲੈ।
ਅੱਛਾ।
ਭੈਣੇ ਇੱਥੇ ਗੋਡੇ ਤੇ ਮਾਰੀ ਕੱਲ, ਤੁਰੀ ਜਾਂਦੀ ਸੀ ਤੇ ਮੈਂ ਤਾਂ ਭੈਣੇ ਡਿੱਗਦੀ ਡਿੱਗਦੀ ਬਚੀ ਆਂਗੀ।
ਅੱਛਾ। ਅੱਛਾ।
ਹੋਰ ਆ ਕੇ ਮਸਾਂ ਇੱਥੇ ਮੰਜਾ ਡਾਹਿਆ ਬੈਠੀ, ਚੱਕਰ ਆ ਗਿਆ ਭੈਣੇ।
ਅੱਛਾ। ਅੱਛਾ।
ਪੋਤੇ ਨੂੰ ਬੋਲ ਮਾਰਿਆ ਵੀ ਪਾਣੀ ਦਾ ਗਲਾਸ ਦੇ ਜਾ।
ਹਾਂ। ਹਾਂ।
ਆਈ ਨੂੰ ਅੱਗ ਬਗੋਲੀ ਵੱਡੀ, ਕਹਿੰਦੀ ਤੂੰ ਮੇਰੇ ਮੁੰਡੇ ਤੋਂ ਪਾਣੀ ਦਾ ਗਲਾਸ ਮੰਗਦੀ ਆ, ਹੈਂ ਕਰਦੀ ਆ।
ਹਾਂ।
ਭੈਣੇ ਛੋਟੀ ਆਪ ਵੀ ਵਧੀਆ, ਛੋਟੀ ਦਾ ਮੁੰਡਾ ਵੀ ਵਧੀਆ, ਵੱਡੀ ਤਾਂ ਬਸ ਤੈਨੂੰ ਪਤਾ ਹੀ ਆ ਭੈਣੇ।
ਹਾਂ। ਹਾਂ।
ਮੁੰਡੇ ਦੋਨੇ ਵਧੀਆ ਨੇ ਮਾੜੇ ਮੋਟੇ ਮੇਰੇ।
ਅੱਛਾ।
ਪਾਣੀ ਪੂਣੀ ਦਾ ਗਲਾਸ ਤਾਂ ਚੱਲ ਫੜਾ ਦਿੰਦੇ ਆ, ਊਂ ਤਾਂ ਉਹ ਵੀ ਨੀ ਭੈਣੇ ਇੰਨਾ ਮੇਰਾ ਕਰਦੇ ਹੈਗੇ।
ਹਾਂ। ਹਾਂ। ਮੇਰੇ ਕੋਲ ਆਇਆ ਕਰੋ, ਉੱਥੇ ਬਹਿ ਜਾਇਆ ਕਰਾਂਗੇ ਅਸੀਂ ਚ।
ਨਾ ਭੈਣੇ, ਮੈਂ ਤੈਨੂੰ ਤਾਂ ਨੀ ਘਰੋਂ ਕਢਾਉਣਾ, ਤੇਰੀਆਂ ਬਹੂਆਂ ਆਖਣਗੀਆਂ ਫਿਰ।
ਮੇਰੀਆਂ ਨੂੰਹਾਂ ਕਿੱਥੋਂ ਐ ਕਰਦੀਆਂ ਨੇ, ਉਹ ਤਾਂ ਆਇਆ ਆਖਦੀਆਂ ਨੇ ਬੈਠੇ।
ਵੱਧ ਤੋਂ ਵੱਧ ਭੈਣੇ 5 ਦਿਨ ਆ ਜੂੰਗੀ, 10 ਦਿਨ ਆ ਜੂੰਗੀ, ਫਿਰ ਕਿੰਨੇ ਕੁ ਦਿਨ ਤੁਹਾਡੇ ਘਰੇ ਆਈ ਜਾਊਂਗੀ ਆਈ?
ਹਾਂ। ਹਾਂ।
ਹੈਂ ਭੈਣ, ਸੰਗ ਨੂੰ ਆਪ ਨੂੰ ਵੀ ਸੰਗ ਲੱਗਦੀ ਐ, ਰੋਜ਼ ਗਲੀ ਚ ਤੁਰ ਕੇ ਤੇਰੇ ਘਰੇ ਆਉਣੀ ਹੈਗੀ।
ਹਾਂ। ਹਾਂ। ਹਾਂ।
ਐ ਭੈਣੇ ਹੁਣ ਮੈਨੂੰ ਬਹੁਤ ਸੰਗ ਲੱਗਦੀ ਐ, ਇੱਥੇ ਬੰਦੇ ਬੈਠੇ ਹੁੰਦੇ ਆ, ਆਖਣਗੇ ਰੋਜ਼ ਪਤਾ ਨੀ ਕਿੱਧਰ ਜਾਂਦੀ ਐ।
ਅੱਛਾ। ਹਾਂ।
ਫਿਰ ਹੁਣ ਕੀ ਕਰਾਂ ਭੈਣੇ, ਕੱਲੀ ਦਾ ਟਾਈਮ ਪਾਸ ਨੀ ਹੁੰਦਾ।
ਹਾਂ।
ਹੁਣ ਦੇਖ ਲੈ ਇੱਥੇ ਕਾਂ ਬੋਲਦੇ ਨੇ ਭੈਣੇ, ਕੌਣ ਬੁਲਾਉਂਦਾ ਮੈਨੂੰ?
ਹਾਂ। ਹਾਂ।
ਸਾਰਾ ਦਿਨ ਗਰਮੀ ਚ ਮਰੀ ਜਾਂਦੀ ਆ ਭੈਣੇ, ਨਾ ਪੱਖਾ ਲਾਉਣ ਜੋਗਰੀ ਦਿਨ ਤਾਂ ਭੈਣੇ ਆ ਕੂਲਰ ਵੀ ਨੀ ਲਾਉਣ ਦਿੰਦੀਆਂ।
ਅੱਛਾ।
ਉਹ ਉੱਥੇ ਬਹਿ ਜਾਂਦੀ ਆ ਡਾਹ ਕੇ ਜਿੱਥੇ ਪਸ਼ੂ ਬਹਿੰਦੇ ਨੇ, ਉੱਥੇ ਪੱਖੀ ਮਸਾਂ ਲਾਉਣੀ ਆ, ਐਡੀ ਕੁ ਛੱਤ ਤੇ ਲੱਗੀ ਹੋਈ ਐ।
ਹਾਂ। ਅੱਛਾ।
ਹੋਰ ਭੈਣੇ, ਬਾਹਲੀ ਨਰਕ ਭਰੀ ਜ਼ਿੰਦਗੀ ਆ ਮੇਰੀ।
ਤਾਈਓ ਤੇਰੀਆਂ ਗੱਲਾਂ ਜੰਗੀਰੋਂ ਕਦੀ ਜਾਂਦੀ ਸੀ।
ਭੈਣੇ, ਲੋਕਾਂ ਦਾ ਤਾਂ ਮੂੰਹ ਐ, ਸਾਰਾ ਦਿਨ ਬੋਲੀ ਜਾਂਦੇ ਹੈਗੇ।
ਹਾਂ। ਹਾਂ।
ਹੁਣ ਦੂਜੇ ਦਾ ਉਹਨੂੰ ਕੀ ਪਤਾ। ਆਹ ਦੇਖ ਲੈ, ਸਾਡੀ ਗਵਾਂਢਣ ਸਾਰਾ ਦਿਨ ਐ ਕਰੀ ਜਾਂਦੀ ਆ, ਇਹ ਤਾਂ ਵਧੀਆ ਰਹਿੰਦੀ ਆ, ਏਸੀ ਚ ਬਹਿੰਦੀ। ਕਿੱਥੇ ਬਹਿੰਦੀ ਹੁਣ ਤੂੰ ਆਪ ਹੀ ਦੇਖ ਲੈ ਭੈਣੇ, ਕਿੱਥੇ ਏਸੀ ਚ ਬਹਿੰਦੀ ਹੈਗੀ ਮੈਂ।
ਹਾਂ।
ਸਾਰਾ ਦਿਨ ਲੱਗੀਆਂ ਰਹਿੰਦੀਆਂ ਨੇ ਮੇਰੀਆਂ ਨੂੰਹਾਂ, ਮੱਚੀ ਜਾਂਦੀਆਂ ਨੇ।
ਹਾਂ।
ਹੋਰ ਮੱਚੀ ਜਾਂਦੀ ਆ ਹੁਣ ਪਤਾ ਨੀ ਕਾਹਤੋਂ।
ਹਾਂ, ਇਹ ਤਾਂ ਤੇਰੀ ਗੱਲ ਸਹੀ ਆ।
ਹੋਰ ਭੈਣੇ, ਹੁਣ ਤੈਨੂੰ ਆਪ ਨੂੰ ਵੀ ਪਤਾ ਲੱਗਦਾ ਅੰਦਰ ਕਿਵੇਂ ਬੋਲੀ ਜਾਂਦੀ ਆ ਮੁੰਡੇ ਨਾਲ।
ਹਾਂ, ਠੀਕ ਆ ਫਿਰ ਗੇਜੋ, ਮੈਂ ਵੀ ਜਾਣੀ, ਕਿਤੇ ਤੇਰੀਆਂ ਨੂੰਹਾਂ ਮੇਰੇ ਨਾਲ ਨਾ ਲੜ ਪਾਣ।
ਵਗ ਜਾ ਭੈਣੇ, ਟਾਈਮ ਨਾਲ ਵਗ ਜਾ, ਆਥਣ ਹੋਣ ਵਾਲਾ ਭੈਣੇ, ਵਗ ਜਾ।
ਮੈਂ ਤਾਂ ਜਾਊਂਗੀ। ਹਾਂ।
ਮੈਂ ਤਾਂ ਇੱਥੇ ਹੀ ਲਾ ਲੂੰਗੀ ਕੂਲਰ ਮਸਾਂ। ਭੈਣੇ, ਹਾਏ ਲੱਤਾਂ ਹੀ ਬਾਹਲੀਆਂ ਦੁਖੀ ਜਾਂਦੀਆਂ ਨੇ, ਸੌਣੀ ਆ ਭੈਣੇ।
ਠੀਕ ਆ। ਹਾਂ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ Jassrani tv channel ਨੂੰ ਸਬਸਕ੍ਰਾਈਬ ਕਰਨਾ ਪਊਗਾ। ਤੁਸੀਂ Jassrani tv channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ ਤੇ ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।